Law and order ਦੀ ਵਿਵਸਥਾ ਬੀਤੇ ਇੱਕ ਹਫ਼ਤੇ ਤੋਂ ਬੁਰੀ ਤਰ੍ਹਾਂ ਦੇ ਨਾਲ ਲੜਖੜਾ ਚੁੱਕੀ ਹੈ। ਸੀਸੀਟੀਵੀ ਕੈਮਰੇ ਦੀ ਮੌਜੂਦਗੀ ਦੇ ਵਿੱਚ ਹੋ ਰਹੇ ਨੇ ਵੱਡੇ ਵੱਡੇ ਅਪਰਾਧ, ਜਿਨ੍ਹਾਂ ਤੋਂ ਬੇਖੌਫ ਬਦਮਾਸ਼ਾਂ ਦਾ ਡਰ ਖਤਮ ਹੁੰਦਾ ਹੋਇਆ ਦਿਖਾਈ ਦੇ ਰਿਹਾ। ਕਥਿਤ ਰੂਪ ਦੇ ਨਾਲ ਚਿੱਟੇ ਦੇ ਨਸ਼ੇੜੀਆਂ ਅਤੇ ਜੁਆਰੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਇਹ ਵਾਰਦਾਤਾਂ ਨੂੰ ਟਰੇਸ ਕਰਨਾ ਪੁਲਿਸ ਦੇ ਵਾਸਤੇ ਅਸੰਭਵ ਜਿਹਾ ਬਣ ਚੁੱਕਿਆ ਹੈ। ਨਤੀਜੇ ਵਜੋਂ ਲੋਕਾਂ ਨੂੰ ਲੁੱਟ ਖੋਹ ਦੇ ਇਰਾਦੇ ਨਾਲ ਜ਼ਖਮੀ ਕਰਨ ਦਾ ਦੌਰ ਲਗਾਤਾਰ ਜਾਰੀ ਹੈ। ਕੁਝ ਦਿਨ ਪਹਿਲਾਂ ਇੱਕ ਘਟਨਾ ਵਿੱਚ ਪਿੰਡ ਕਾਨਿਆਵਾਲੀ ਨੇੜੇ ਐਕਟਿਵਾ ਸਵਾਰ ਦੋ ਲੁਟੇਰਿਆਂ ਵੱਲੋਂ ਇੱਕ ਨੌਜਵਾਨ ਤੇ ਹਮਲਾ ਕੀਤਾ ਗਿਆ। ਦੂਜੀ ਘਟਨਾ ਵਿੱਚ Shri Muktsar Sahib ਦੇ ਅਬੋਹਰ ਰੋਡ ਦੇ ਸੰਘਣੇ ਸ਼ਹਿਰੀ ਆਬਾਦੀ ਵਾਲੇ ਖੇਤਰ 'ਚ ਸੀਸੀਟੀਵੀ ਕੈਮਰੇ ਦੇ ਸਾਹਮਣੇ ਹੀ ਚੋਰਾਂ ਨੇ ਮੋਟਰਸਾਈਕਲ ਚੋਰੀ ਕੀਤਾ। ਤੀਜੀ ਘਟਨਾ ਦੇ ਵਿੱਚ ਜਲਾਲਾਬਾਦ ਰੋਡ ਹਾਈਵੇ ਤੇ ਚੜ੍ਹਦੀ ਸਵੇਰ ਛੇ ਵਜੇ ਲੁਟੇਰਿਆਂ ਨੇ ਸਬਜ਼ੀ ਖਰੀਦਣ ਆ ਰਹੇ ਇੱਕ ਵਿਅਕਤੀ ਤੇ ਹਮਲਾ ਕਰਕੇ ਉਸ ਦੀ ਨਕਦੀ ਅਤੇ ਮੋਬਾਈਲ ਲੁੱਟਣ ਦੇ ਨਾਲ-ਨਾਲ ਵਿਅਕਤੀ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ ਹੈ। ਸੋ ਵੱਡੇ ਵੱਡੇ ਅਪਰਾਧ ਹੋ ਰਹੇ ਨੇ, ਤੇਜ਼ ਰਫ਼ਤਾਰ ਦੇ ਨਾਲ ਵੱਧ ਰਹੇ ਨੇ। Shri Muktsar Sahib ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਕਿ ਲੜਖੜਾ ਚੁੱਕੀ ਹੈ। ਸੀਸੀਟੀਵੀ ਕੈਮਰੇ ਦੇ ਸਾਹਮਣੇ ਹੀ ਬੇਖੌਫ ਹੋ ਕੇ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ। ਲੁੱਟ ਖੋਹ ਦੇ ਇਰਾਦੇ ਦੇ ਨਾਲ ਜ਼ਖਮੀ ਕਰਨ ਦਾ ਦੌਰ ਵੀ ਲਗਾਤਾਰ ਜਾਰੀ ਹੈ। Shri Muktsar Sahib ਦੇ ਵਿੱਚ ਲੜਖੜਾਈ ਹੈ ਕਾਨੂੰਨ ਵਿਵਸਥਾ। ਆਏ ਦਿਨ ਜਿਹੜੇ ਕਿ ਵੱਡੇ ਵੱਡੇ ਅਪਰਾਧ ਹੋ ਰਹੇ ਨੇ। ਸੀਸੀਟੀਵੀ ਕੈਮਰਾ ਦਾ ਵੀ ਹੁਣ ਤੱਕ ਖੌਫ ਨਹੀਂ ਰਿਹਾ। ਸੀਸੀਟੀਵੀ ਕੈਮਰੇ ਦੇ ਸਾਹਮਣੇ ਹੀ ਇਹ ਅਪਰਾਧ ਨੇ ਜਿਹੜੇ ਕੀਤੇ ਜਾਂਦੇ ਨੇ ਨਾ ਲੁਟੇਰਿਆਂ ਦੇ ਵੱਲੋਂ। ਹਾਲਾਂਕਿ ਜ਼ਖਮੀ ਵੀ ਕੀਤਾ ਜਾਂਦਾ ਹੈ, ਕੁੱਟਮਾਰ ਕੀਤੀ ਜਾਂਦੀ ਤੇ ਉਸ ਤੋਂ ਬਾਅਦ ਫੋਨ ਅਤੇ ਜਿਹੜੇ ਕਿ ਨਕਦੀ ਲੁੱਟ ਲਈ ਜਾਂਦੀ ਹੈ। ਸੋ ਤੇਜ਼ ਰਫ਼ਤਾਰ ਦੇ ਨਾਲ ਇਹ ਵੱਡੇ ਵੱਡੇ ਅਪਰਾਧ ਨੇ ਜਿਹੜੇ ਕਿ ਉਹ ਵਧਦੇ ਜਾ ਰਹੇ ਨੇ। ਲਗਾਤਾਰ ਜਿਹੜੀ ਕਿ ਕਾਨੂੰਨ ਵਿਵਸਥਾ ਹੈ Shri Muktsar Sahib ਦੀ ਉਹ ਲੜਖੜਾਉਂਦੀ ਹੋਈ ਨਜ਼ਰ ਆ ਰਹੀ ਹੈ। ਸੋ ਤੇਜ਼ ਰਫ਼ਤਾਰ ਦੇ ਨਾਲ ਜਾਰੀ ਹੈ ਵੱਡੇ ਵੱਡੇ ਅਪਰਾਧ। ਸੀਸੀਟੀਵੀ ਕੈਮਰਾ ਦਾ ਵੀ ਖੌਫ ਨਹੀਂ ਰਿਹਾ। ਸੀਸੀਟੀਵੀ ਕੈਮਰੇ ਦੇ ਸਾਹਮਣੇ ਚਿੱਟੇ ਦੇ ਨਸ਼ੇੜੀਆਂ ਦੇ ਵੱਲੋਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ। ਸੋ ਲੁੱਟ ਖੋਹ ਦੇ ਇਰਾਦੇ ਦੇ ਨਾਲ ਜ਼ਖਮੀ ਕਰਨ ਦਾ ਦੌਰ ਲਗਾਤਾਰ ਜਾਰੀ ਹੈ। ਸੋ ਇਹ ਸ਼ਾਹ ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਤੇ। ਸੋ ਇਹ ਜਿਹੜਾ ਕਿ ਇਹ ਤੇਜ਼ ਰਫ਼ਤਾਰ ਨਾਲ ਵੱਡੇ ਵੱਡੇ ਅਪਰਾਧ ਵੱਧ ਰਹੇ ਨੇ, Law and Order ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਖੌਫ ਹੀ ਨਹੀਂ ਰਿਹਾ ਬਿਲਕੁਲ ਵੀ ਇਹਨਾਂ ਲੁਟੇਰਿਆਂ ਨੂੰ। ਸੋ ਕੀ ਕੁਝ ਹੋਰ ਜਾਣਕਾਰੀ ਹੈ?
ਬਿਲਕੁਲ ਦੱਸ ਦਈਏ ਕਿ ਲੁੱਟ ਖੋਹ ਦੀਆਂ ਵਾਰਦਾਤਾਂ ਸਿਰਫ ਮੁਕਤਸਰ ਪ੍ਰਸ਼ਾਸਨ ਵਾਸਤੇ ਹੀ ਨਹੀਂ, ਸਗੋਂ ਮੌਜੂਦਾ ਦੌਰ ਵਿੱਚ ਸਮੁੱਚੇ ਸੂਬੇ ਵਾਸਤੇ ਜਿਹੜੀ ਇਹਨਾਂ ਲੁੱਟਾਂ ਖੋਹਾਂ ਨੇ ਵੱਡੀ ਚੁਣੌਤੀ ਖੜੀ ਕਰ ਦਿੱਤੀ ਹੈ। ਜਿੱਥੇ ਚਾਰ ਦਿਨ ਪਹਿਲਾਂ Shri Muktsar Sahib ਦੇ ਪਿੰਡ ਮਰਾੜ ਕਲਾਂ ਦੇ ਨਜ਼ਦੀਕ ਇੱਕ ਘਟਨਾ ਵਾਪਰੀ ਦੱਸਿਆ ਜਾ ਰਿਹਾ, ਉੱਥੇ ਹੀ ਕੁਝ ਦਿਨ ਪਹਿਲਾਂ ਜਲਾਲਾਬਾਦ ਰੋਡ ਤੇ ਇੱਕ ਸਬਜ਼ੀ ਵਿਕਰੇਤਾ ਜੋ Shri Muktsar Sahib ਦੇ ਵਿੱਚੋਂ ਥੋਕ ਦੇ ਭਾਅ ਸੁਬਾਹ ਦੇ ਸਮੇਂ ਸਬਜ਼ੀ ਖਰੀਦਣ ਆ ਰਿਹਾ ਸੀ, ਉਸ ਤੋਂ ਹਥਿਆਰਬੰਦ ਹਮਲਾਵਰਾਂ ਨੇ ਛਾਪੇ ਮਾਰ ਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਅਜਿਹੀ ਹੀ ਇੱਕ ਘਟਨਾ ਦੇ ਵਿੱਚ Shri Muktsar Sahib ਦੇ ਜਿਹੜਾ ਅਬੋਹਰ ਰੋਡ ਤੇ ਦਿਨ ਦਿਹਾੜੇ ਗਲੀ ਵਿੱਚ ਖੜਿਆ ਹੋਇਆ ਮੋਟਰਸਾਈਕਲ ਜਿਹੜਾ ਲੁਟੇਰਿਆਂ ਨੇ ਚੋਰੀ ਕਰ ਲਿਆ। ਕਿਤੇ ਨਾ ਕਿਤੇ ਅਜਿਹੇ ਅਪਰਾਧ ਜਿਹੜੇ ਮੁੱਖ ਰੂਪ ਵਿੱਚ ਚਿੱਟੇ ਨਸ਼ੇ ਦੀ ਪੂਰਤੀ ਅਤੇ ਸੱਟੇ ਜੂਏ ਜਾਂ ਹੋਰ ਆਨਲਾਈਨ ਗੇਮਿੰਗ ਤੇ ਜੂਏ ਨਾਲ ਜੁੜਦੇ ਪ੍ਰਤੀਤ ਹੋ ਰਹੇ, ਕਿਉਂਕਿ ਅਪਰਾਧੀ ਅਨਸਰ ਪੈਸੇ ਦੀ ਪੂਰਤੀ ਵਾਸਤੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ। ਫਿਲਹਾਲ ਪੁਲਿਸ ਇਹਨਾਂ ਅਪਰਾਧਾਂ ਨੂੰ ਟਰੇਸ ਕਰਨ ਵਿੱਚ ਕਾਫੀ ਢਿੱਲੀ ਪ੍ਰਤੀਤ ਹੋ ਰਹੀ ਹੈ। ਦੋ ਤਿੰਨ ਅਪਰਾਧ ਹੈ ਜਿਹਦੇ ਵਿੱਚ ਹੁਣ ਤੱਕ ਵੀ ਪੁਲਿਸ ਦੇ ਹੱਥ ਕੋਈ ਸਫਲਤਾ ਨਹੀਂ ਲੱਗੀ, ਪਰ ਇੰਟੈਲੀਜੈਂਸ ਏਜੰਸੀਆਂ ਦਾਅਵਾ ਕਰ ਰਹੀਆਂ ਅਪਰਾਧ ਜਿਹੜੇ ਸੁਲਝਾ ਲਏ ਗਏ ਹਨ ਤੇ ਛੇਤੀ ਇਹਨਾਂ ਅਪਰਾਧਾਂ ਨੂੰ ਮੁਕੰਮਲ ਰੂਪ ਵਿੱਚ ਨੱਥ ਪਾ ਲਈ ਜਾਵੇਗੀ।
ਜੀ ਬਿਲਕੁਲ, ਜਿਹੜੇ ਵੱਡੇ ਵੱਡੇ ਅਪਰਾਧ ਹੋ ਰਹੇ ਨੇ, ਵੱਡੇ ਸਵਾਲ ਵੀ ਖੜੇ ਹੁੰਦੇ ਨੇ ਪੁਲਿਸ ਪ੍ਰਸ਼ਾਸਨ ਦੇ, ਕਿਉਂਕਿ ਕੋਈ ਖੌਫ ਹੀ ਨਹੀਂ ਹੈ ਇਹਨਾਂ ਲੁਟੇਰਿਆਂ ਨੂੰ ਇਸ ਤਰ੍ਹਾਂ ਦੀ ਜਿਹੜੀ ਕਿ ਅਪਰਾਧਾਂ ਨੂੰ ਅੰਜਾਮ ਦੇ ਰਹੇ ਨੇ। ਸੀਸੀਟੀਵੀ ਕੈਮਰੇ ਦੇ ਸਾਹਮਣੇ ਹੀ ਉਹਨਾਂ ਨੂੰ ਕੋਈ ਡਰ ਹੀ ਨਹੀਂ ਹੈ ਕਿ ਉਹ ਫੜੇ ਜਾਣਗੇ ਜਾਂ ਫਿਰ। ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਇਸ ਦੇ ਵਿੱਚ?
ਜੀ, ਇਸ ਗੱਲ ਮਾਮਲੇ ਨੂੰ ਲੈ ਕੇ ਜਿਹੜਾ ਡਿਸਟ੍ਰਿਕਟ ਪੁਲਿਸ ਹੈ ਉਹ ਦਾਅਵੇ ਕਰ ਰਹੀ ਹੈ ਕਿ ਅਜਿਹੀ ਘਟਨਾ ਆਉਂਦੇ ਸਮੇਂ ਵਿੱਚ ਨਹੀਂ ਵਾਪਰਨ ਦਿੱਤੀ ਜਾਵੇਗੀ ਅਤੇ ਜਿਹੜੇ ਅਪਰਾਧੀ ਕਿਸੇ ਵੀ ਤਰ੍ਹਾਂ ਦੇ ਸੀਸੀਟੀਵੀ ਵਿੱਚ ਜਿਹੜੇ ਨੇ ਸ਼ਕਲ ਹੈ ਤਸਦੀਕ ਹੋ ਚੁੱਕੀ ਹੈ, ਛੇਤੀ ਹੀ ਕਾਨੂੰਨ ਦੇ ਕਲਾਵੇ ਵਿੱਚ ਆ ਜਾਣਗੇ। ਉੱਥੇ ਹੀ ਚਾਰ ਦਿਨ ਪਹਿਲਾਂ ਜੋ ਇੱਕ ਮਰਡਰ ਹੋਇਆ ਸੀ ਕਥਿਤ ਰੂਪ ਵਿੱਚ ਜਿਸ ਨੂੰ ਲੁੱਟ ਖੋਹ ਦੀ ਘਟਨਾ ਦੱਸੀ ਜਾ ਰਿਹਾ ਸੀ, ਉਸ ਸੰਬੰਧੀ ਵੀ ਐਸਐਸਪੀ ਤੁਸ਼ਾਰ ਗੁਪਤਾ ਦਾ ਕਹਿਣਾ ਹੈ ਕਿ ਪੁਲਿਸ ਨੇ ਸਾਰਾ ਮਾਮਲਾ ਟਰੈਕ ਕਰ ਲਿਆ ਹੈ।
ਜੀ
ਅੱਜ ਬਾਅਦ ਦੁਪਹਿਰ ਇੱਕ ਵਜੇ ਦੇ ਕਰੀਬ ਐਸਐਸਪੀ ਮੁਕਤਸਰ ਅੱਜ ਐਤਵਾਰ ਵਾਲੇ ਦਿਨ ਵੀ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਸਾਰਾ ਮਾਮਲਾ ਮੀਡੀਆ ਦੇ ਸਾਹਮਣੇ ਰੱਖ ਸਕਦੇ ਹਨ।
ਜੀ ਯਸ਼ਵੰਤ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।